ਹੌਟ ਸੀਟ ਬਣੀ ਹੋਈ ਸੀ ਤੇ ਸਭ ਤੋਂ ਪਹਿਲਾਂ ਪਤਾ ਲੱਗ ਚੁੱਕਿਆ ਸੀਗਾ, ਅਨੁਮਾਨ ਲੱਗ ਚੁੱਕਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਗਿਣਤੀ ਦੇ ਨਾਲ ਜਿੱਤ ਰਹੇ ਨੇ। ਤਾਂ ਹੁਣ ਤੱਕ 2 ਲੱਖ ਵੋਟਾਂ ਦੀ ਲੀਡ ਨਾਲ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਚੱਲ ਰਹੇ ਨੇ। ਤਾਂ ਸਾਡੇ ਨਾਲ ਸਮਰਥਕ ਭਾਈ ਅੰਮ੍ਰਿਤਪਾਲ ਸਿੰਘ ਦੇ, ਗੱਲਬਾਤ ਕਰਦੇ ਆ, ਭਾਈ ਚਮਕੌਰ ਸਿੰਘ ਧੁੰਨ। ਤਾਂ ਬਾਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਜਿੱਤ ਨੂੰ? ਲੀਡ ਹੈ ਜਿਹੜੀ ਸਵੇਰ ਤੋਂ ਟੁੱਟਣ ਦਾ ਨਾਂ ਨਹੀਂ ਲੈ ਰਹੀ, ਜਿੱਤ ਬਿਲਕੁਲ ਹੈ ਜਿਹੜੀ ਤੈਅ ਹੋ ਚੁੱਕੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ। ਬਿਲਕੁਲ, ਸਵੇਰ ਤੋਂ ਲੈ ਕੇ ਅਸੀਂ ਅੰਦਰ ਸੀ, ਲਗਭਗ 2-3 ਘੰਟੇ ਅੰਦਰ ਗਿਣਤੀ ਦੇ ਬੈਠ ਕੇ ਆਏ। ਜਦੋਂ ਪਹਿਲਾ ਬੂਥ ਦਾ ਜਿਹੜਾ ਆਪਣਾ ਗਿਣਤੀ ਹੋਈ ਹੈ, ਪਹਿਲੇ ਬੂਥ ਦੇ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਘੱਟੋ ਘੱਟ 100-150 ਜਿਹੜੀ ਵੋਟ ਸੀ ਪਹਿਲੇ ਬੂਥ ਦੇ ਵਿੱਚ ਵੱਧ ਸੀ। ਦੂਜਾ ਬੂਥ, ਤੀਜਾ, ਤਕਰੀਬਨ ਜਿੰਨਾ ਵੀ 14 ਬੂਥ ਸੀ ਪਹਿਲੇ ਨੰਬਰ ਤੇ, 14 ਬੂਥਾਂ ਦੇ ਵਿੱਚੋਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਸੀ। ਸੋ ਸਾਨੂੰ ਤੇ ਪਹਿਲੇ ਰਾਊਂਡ ਨੇ ਦੱਸ ਦਿੱਤਾ ਵੀ ਤੁਹਾਡੀ ਜਿੱਤ ਪੱਕੀ ਹੈ। ਸੋ ਜਦੋਂ ਬਾਹਰ ਆ ਕੇ ਆਹ ਮਾਹੌਲ ਵੇਖ ਰਹੇ ਆ, ਸੰਗਤਾਂ ਠਾਠਾਂ ਮਾਰਦਾ ਕਰਦੇ, ਤੇ ਅੰਦਰ ਆਹ ਮਾਹੌਲ ਦਾ ਨਹੀਂ ਪਤਾ ਲੱਗਾ ਤੇ ਨਾ ਹੀ ਜਿਹੜੀ ਟੋਟਲ ਗਿਣਤੀ ਉਹ ਨਹੀਂ ਪਤਾ, ਕਿਉਂਕਿ ਅੰਦਰ ਮੋਬਾਈਲ ਬੰਦ ਹੋਏ। ਸੋ ਖੁਸ਼ੀ ਵੀ ਹੈ ਤੇ ਸ਼ੁਕਰਾਨਾ ਵੀ ਹੈ ਤੇ ਸ਼ਹੀਦਾਂ ਨੂੰ।
ਤਾਂ ਵਿਰੋਧੀਆਂ ਨੂੰ ਕੀ ਕਹੋਗੇ? ਲਾਲਜੀਤ ਭੁੱਲਰ ਕਹਿੰਦੇ ਸੀ, ਕਹਿੰਦੇ 50,000 ਤੋਂ ਵੱਧ ਵੋਟ ਨਹੀਂ ਪੈਣੀ, ਕਹਿੰਦੇ ਸੋਸ਼ਲ ਮੀਡੀਆ ਤੇ ਵੇਵ ਹੈ, ਉਹਦੇ ਨਾਲ ਵਿਰਸਾ ਸਿੰਘ ਵਲਟੋਹਾ ਜੋ ਕਹਿੰਦੇ ਰਹੇ ਨੇ, ਤਾਂ ਮੰਨ ਲਓ ਹੁਣ ਉਨੀਆਂ ਤਾਂ ਵੋਟਾਂ ਨਹੀਂ ਉਹਨਾਂ ਦੀਆਂ ਜਿੰਨੀਆਂ ਲੀਡ ਚੱਕੀ ਫਿਰਦੇ ਨੇ ਭਾਈ ਸਾਹਿਬ।
ਵੇਖੋ, ਲਾਲਜੀਤ ਭੁੱਲਰ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਉਹਦੀ ਫੌੜ ਮਾਰੀ, ਫੌੜ ਦੀ ਫੌੜ, ਹਵਾ 'ਚ ਤੀਰ ਮਾਰਿਆ ਸੀ, ਕਿਸੇ ਦੇ ਲੱਗਾ ਨਹੀਂ। ਸੋ ਇਸ ਕਰਕੇ ਲੀਡ ਆਈ ਜ਼ਰੂਰ ਹੈ 2 ਲੱਖ ਦੀ, ਪਰ 2 ਲੱਖ ਦੀ ਲੀਡ ਪਲਟ ਕੇ ਦੂਜੇ ਪਾਸੇ ਚੱਲੀ, ਲਾਲਜੀਤ ਭੁੱਲਰ ਆ ਨਹੀਂ, ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਵਾਲਾ। ਸੋ ਇਸ ਕਰਕੇ ਅਸੀਂ ਅੱਗੇ ਵਾਸਤੇ ਵੀ ਲਾਲਜੀਤ ਭੁੱਲਰ ਨੂੰ ਬੇਨਤੀ ਕਰਦੇ ਹਾਂ, ਥੋੜ੍ਹਾ ਬਹੁਤਾ ਘੱਟ ਮਾਰਿਆ ਕਰੀਏ, ਕੰਮ ਕਰੀਏ ਜਿਹੜੇ ਕੰਮ ਕਰਨ ਵਾਲੇ। ਸੋ ਅਸੀਂ ਪਹਿਲਾਂ ਵੀ ਕਿਹਾ ਸੀ, ਗਰਾਊਂਡ ਤੇ ਵਿਚਰ ਰਹੇ ਹਾਂ, ਇੰਨੀ ਲੀਡ ਲੈ ਕੇ ਜਾਣੀ। 2 ਲੱਖ ਦਾ ਅਸੀਂ ਕਹਿੰਦੇ ਹਾਂ ਤੇ 2 ਲੱਖ ਨੂੰ ਟੱਚ ਭਾਈ ਸਾਹਿਬ ਕਰ।
ਤਾਂ ਕੀ ਲੱਗਦਾ ਹੈ, ਜਿਵੇਂ ਮੰਨ ਲਓ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ ਲੋਕਾਂ ਨੇ ਅੰਦਰ ਬੈਠਿਆਂ ਨੂੰ, ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਉਸੇ ਤਰੀਕੇ ਦੇ ਨਾਲ ਜਿੱਤ ਰਹੇ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਵੀ ਸਟੇਟ ਤੋਂ ਬਾਹਰ ਸੀ, ਭਾਈ ਸਾਹਿਬ ਵੀ ਬਾਹਰ ਬੈਠੇ ਨੇ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਦੋਵੇਂ ਜਾਣਿਆਂ ਨੂੰ, ਮੰਨ ਲਓ ਬੈਠੇ ਬੈਠਿਆਂ ਨੂੰ ਜਿਤਾਇਆ ਪੰਜਾਬ ਦੇ ਲੋਕਾਂ ਨੇ?
ਦੇਖੋ, ਪੰਜਾਬ ਦੇ ਲੋਕ ਪੰਥ ਨੂੰ ਪਿਆਰ ਕਰਦੇ ਆ, ਜਿਹੜੇ ਪੰਥ ਦੀ ਗੱਲ ਕਰਦੇ ਉਹਨਾਂ ਨੂੰ ਪਿਆਰ ਕਰਦੇ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਆ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ। ਇਸੇ ਕਰਕੇ ਅੱਜ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ, ਪੱਬਾਂ ਭਾਰ ਹੋ ਕੇ ਖੜ੍ਹੀ ਹੈ। ਬਸ ਇਹ।